ਬੇਹਿੰਮਤੇ ਸ਼ਿਕਵਾ ਕਰਨ ਮੁਕੱਦਰਾਂ ਦਾ, ਉੱਗਣ ਵਾਲੇ ਉੱਗ ਪੈਂਦੇ ਨੇ ਪਾੜ ਕੇ ਸੀਨਾ ਪੱਥਰਾਂ ਦਾ।
ਅਗਰ ਉਹ ਜ਼ਿੰਦਗੀ ਦੇ ਵਿੱਚ ਮਿਹਨਤ ਕਰੇ ਤਾਂ, ਤੇ ਕੋਈ ਵੱਡੀਆਂ ਚੀਜ਼ਾਂ ਨਹੀਂ ਹੈ ਜੀ। ਮੇਰੀ ਪਹਿਲੀ ਜਿਹੜੀ ਲਾਈਫ ਦੀ ਨੌਕਰੀ ਸੀ ਜੋ ਕਾਲ ਸੈਂਟਰ ਦੇ ਵਿੱਚ ਸੀ। ਤਨਖਾਹ ਉੱਥੇ ਸੱਤ ਹਜ਼ਾਰ ਪਝੱਤਰ ਸੌ ਰੁਪਏ ਜੀ। ਲਗਾਤਾਰ ਇਸ ਤਰ੍ਹਾਂ ਹੀ ਮੈਂ ਮਿਹਨਤ ਕਰਦਾ ਗਿਆ ਤੇ ਅੱਜ ਜੋ ਵੀ ਹੈ ਤੇ ਚੌਵੀ ਲੱਖ ਰੁਪਏ ਦਾ ਪੈਕੇਜ ਹੈ। ਮੁਸ਼ਕਲਾਂ ਤਾਂ ਕਾਫੀ ਆਈਆਂ ਦੇਖੋ। ਫਸਟ ਕੰਪਨੀ ਦੇ ਵਿੱਚ ਮੈਂ ਤਿੰਨ ਚਾਰ ਮਹੀਨੇ ਜੌਬ ਕੀਤੀ ਤੇ ਤਿੰਨ ਚਾਰ ਮਹੀਨੇ ਤੋਂ ਬਾਅਦ ਮੈਨੂੰ ਫਾਇਰ ਕਰ ਦਿੱਤਾ।
ਬੇਹਿੰਮਤੇ ਸ਼ਿਕਵਾ ਕਰਨ ਮੁਕੱਦਰਾਂ ਦਾ, ਉੱਗਣ ਵਾਲੇ ਉੱਗ ਪੈਂਦੇ ਨੇ ਪਾੜ ਕੇ ਸੀਨਾ ਪੱਥਰਾਂ ਦਾ। ਉੱਗਣ ਵਾਲੇ ਉੱਗ ਪੈਂਦੇ ਨੇ ਪਾੜ ਕੇ ਸੀਨਾ ਪੱਥਰਾਂ ਦਾ। ਤੇ ਅੱਜ ਅਸੀਂ ਤੁਹਾਨੂੰ ਮੰਡੀ ਰੋੜਾਂ ਵਾਲੀ ਦੇ ਵਿੱਚ ਇੱਕ ਐਸੇ ਨੌਜਵਾਨ ਨਾਲ ਮਿਲਾਉਣ ਜਾ ਰਹੇ ਹਾਂ ਜਿਸ ਨੇ ਸੌਫਟਵੇਅਰ ਦੀ ਸੀਨੀਅਰ ਇੰਜੀਨੀਅਰ ਵਜੋਂ mohali ਦੇ ਵਿੱਚ ਇੱਕ ਕੰਪਨੀ ਦੇ ਵਿੱਚ ਕੰਮ ਕਰ ਰਹੇ ਨੇ ਬਤੌਰ ਦੋ ਲੱਖ ਰੁਪਈਆ ਮਹੀਨੇ ਦੇ ਇਨਕਮ ਦੇ ਨਾਲ। ਤੇ ਇਹ ਨੌਜਵਾਨ ਨੇ ਗਰੀਬੀ ਦੀ ਰੇਖਾ ਤੋਂ ਉੱਪਰ ਉੱਠ ਕੇ ਇਲਾਕੇ ਦਾ ਹੀ ਪੂਰੇ ਦਾ ਨਾਮ ਹੈ ਜੋ ਰੋਸ਼ਨ ਕੀਤਾ ਹੈ। ਤਾਂ ਗੱਲਬਾਤ ਕਰਵਾਉਣੇ ਆ ਤੁਹਾਡੀ ਸਿਮਰਨਜੀਤ ਨਾਲ। ਸਭ ਤੋਂ ਪਹਿਲਾਂ ਤਾਂ Azz News twenty-four ਤੇ ਤੁਹਾਡਾ ਸਵਾਗਤ ਹੈ।
Thank you ਜੀ ਤੇ ਬਹੁਤ ਬਹੁਤ ਧੰਨਵਾਦ, ਤੁਸੀਂ ਅੱਜ ਮੇਰੇ ਕੋਲ ਆਏ। ਤਾਂ ਮੈਂ ਬੜਾ ਹੀ ਖੁਸ਼ਕਿਸਮਤ ਹਾਂ ਕਿ ਜੋ ਆਪਣੀ ਜਰਨੀ ਦਾ, ਆਪਣੀ ਲਾਈਫ ਦਾ ਐਕਸਪੀਰੀਅੰਸ ਜੋ ਅੱਜ ਤੁਹਾਡੇ ਨਾਲ ਸ਼ੇਅਰ ਕਰੂੰਗਾ ਤੇ ਲਾਸਟ ਤੇ ਮੈਂ ਤੁਹਾਡੇ।
ਮੁਕਾਮ ਵੀ ਜੇ ਦੇਖੀਏ ਤਾਂ ਉੱਚਾ ਹਾਸਲ ਕੀਤਾ ਤੇ ਮੁਕਾਮ ਹੈ ਜਿਹੜਾ ਜ਼ਿੰਦਗੀ ਦਾ ਸਫ਼ਰ ਹੈ ਉਹ ਵੀ ਪੂਰਾ ਕਰਕੇ ਆਪਦਾ ਮੁਕਾਮ ਬਹੁਤ ਵੱਡੀ ਮਾਤਰਾ ਦੇ ਵਿੱਚ ਉੱਚਾ ਹਾਸਲ ਕਰ ਚੁੱਕੇ ਹੋ ਛੋਟੀ ਜਿਹੀ ਉਮਰ ਦੇ ਵਿੱਚ।
ਹਾਂਜੀ ਹਾਂਜੀ ਜੀ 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 ਧੰਨਵਾਦ ਧੰਨਵਾਦ।
ਇਸ ਨੂੰ ਕਿਸ ਤਰੀਕੇ ਨਾਲ ਦੇਖਦੇ ਹੋ?
ਦੇਖੋ, ਇਹ ਚੀਜ਼ਾਂ ਹਰੇਕ ਇਨਸਾਨ ਕਰ ਸਕਦਾ ਜੀ, ਅਗਰ ਉਹ ਜ਼ਿੰਦਗੀ ਦੇ ਵਿੱਚ ਮਿਹਨਤ ਕਰੇ ਤਾਂ, ਤੇ ਕੋਈ ਵੱਡੀਆਂ ਚੀਜ਼ਾਂ ਨਹੀਂ ਹੈ ਜੀ। ਅਗਰ ਤੁਸੀਂ ਮਿਹਨਤ ਕਰਦੇ ਹੋ, ਆਪਦਾ ਪੋਜ਼ੀਟਿਵ ਐਟੀਟਿਊਡ ਲੈ ਕੇ ਚੱਲਦੇ ਹੋ, ਠੀਕ ਹੈ ਜੀ, ਤੁਸੀਂ ਇੱਕ ਚੰਗੀ ਸੋਚ ਲੈ ਕੇ ਚੱਲਦੇ ਹੋ, ਤਾਂ ਹਰੇਕ ਇਨਸਾਨ ਇਹ ਅਚੀਵ ਕਰ ਸਕਦਾ।
ਜੇਕਰ ਪੜ੍ਹਾਈ ਦੀ ਗੱਲ ਕਰੀਏ ਤਾਂ ਪੜ੍ਹਾਈ ਸ਼ੁਰੂ ਤੋਂ ਲੈ ਕੇ ਕਿੱਥੋਂ ਤੱਕ ਪੂਰੀ ਕੀਤੀ ਹੈ?
ਮੈਂ ਆਪਣੀ ਟੈਂਥ ਤੱਕ ਦੀ ਪੜ੍ਹਾਈ, ਜਿਹੜੀ ਦਸਵੀਂ ਤੱਕ ਦੀ ਪੜ੍ਹਾਈ ਹੈ ਜੀ, ਆਪਦੇ ਪਿੰਡ ਦੇ ਇੱਕ ਪ੍ਰਾਈਵੇਟ ਸਕੂਲ ਤੋਂ ਕੀਤੀ ਸੀ ਜੀ, ਐਵਰਗਰੀਨ ਪਬਲਿਕ ਸਕੂਲ ਤੋਂ। ਤੇ ਉਸ ਤੋਂ ਬਾਅਦ ਜਿਹੜੀ ਮੇਰੀ ਅਗਲੀ ਜਿਹੜੀ ਪੜ੍ਹਾਈ ਸੀ ਜੋ ਮੈਂ ਆਪਣੀ ਪੋਲੀਟੈਕਨਿਕ ਕਾਲਜ fazilka ਦੇ ਵਿੱਚੋਂ ਡਿਪਲੋਮਾ ਕੀਤਾ ਸੀ, ਜੋ ਤਿੰਨ ਸਾਲ ਦਾ ਹੁੰਦਾ ਜੀ। ਤੇ ਬੀਟੈਕ ਤੋਂ ਬਾਅਦ ਫਿਰ, ਡਿਪਲੋਮੇ ਤੋਂ ਬਾਅਦ ਫਿਰ ਮੈਂ ਆਪਣੀ ਬੀਟੈਕ ਕਰੀ, ਜਿਹੜੀ ਕਿ ਤਿੰਨ ਸਾਲ ਦੀ ਸੀ, ਜੋ ਕਿ ਮੈਂ ਦੋ ਹਜ਼ਾਰ ਸੋਲਾਂ ਦੇ ਵਿੱਚ ਪਾਸ ਆਊਟ ਕੀਤੀ।
ਜਨਮ ਦੀ ਗੱਲ ਕਰੀਏ ਤਾਂ ਜੱਦੀ ਜਨਮ ਇੱਥੋਂ ਦੇ ਰਹਿਣ ਵਾਲੇ ਹੋ ਮੰਡੀ ਰੋੜਾਂ ਵਾਲੀ ਦੇ?
ਨਹੀਂ, ਜੱਦੀ ਜੱਦੀ ਜਨਮ ਸਾਡਾ ਪਿਛਲਾ ਪਿੰਡ ਸੀ ਜੀ ਜੀਰੇ ਦੇ ਕੋਲ, ਬੈਕ ਫੱਤੂ, ਤੇ ਉੱਥੋਂ ਦਾ ਮੇਰਾ ਜਨਮ ਹੈ ਜੀ। ਬਾਕੀ ਜਦੋਂ ਮੈਂ ਇੱਥੇ ਆਇਆ ਤਾਂ ਉਦੋਂ ਤਕਰੀਬਨ ਮੇਰੀ ਉਮਰ, ਜੋ ਮਾਂ-ਬਾਪ ਦੱਸਦੇ ਆ ਜੀ, ਇੱਕ ਦੋ ਸਾਲ ਹੀ ਸੀ, ਤੇ ਸਾਰੇ ਜਿਹੜਾ ਜੀਵਨ ਹੈ ਮੇਰਾ ਇਸ ਪਿੰਡ ਦੇ ਵਿੱਚ ਹੀ ਲੱਗਿਆ ਜੀ।
ਅੱਜ ਤੁਸੀਂ ਸੋਰਸਫਿਊਜ ਕੰਪਨੀ ਦੇ ਵਿੱਚ ਕੰਮ ਕਰ ਰਹੇ ਹੋ, mohali ਦੀ ਕੰਪਨੀ ਦੇ ਵਿੱਚ, ਬਤੌਰ ਚੌਵੀ ਲੱਖ ਮਹੀਨੇ ਦੇ ਪੈਕੇਜ ਨਾਲ, ਸਾਲ ਦੇ ਪੈਕੇਜ ਨਾਲ।
ਹਾਂਜੀ।
ਤਾਂ ਪਹਿਲਾਂ ਵੀ ਕਿਤੇ ਕੋਈ ਨੌਕਰੀ ਕੀਤੀ ਹੈ?
ਜੀ ਬਿਲਕੁਲ। ਨੌਕਰੀ ਦੀ ਗੱਲ ਕਰੀਏ ਤਾਂ ਮੇਰੀ ਪਹਿਲੀ ਜਿਹੜੀ ਲਾਈਫ ਦੀ ਨੌਕਰੀ ਸੀ ਜੋ ਕਾਲ ਸੈਂਟਰ ਦੇ ਵਿੱਚ ਸੀਗੀ ਜੀ। ਤੁਹਾਨੂੰ ਪਤਾ ਕਾਲ ਸੈਂਟਰ ਦੇ ਵਿੱਚ ਕਿਸ ਤਰ੍ਹਾਂ ਦਾ এনवायरमेਂਟ ਹੁੰਦਾ ਹੈ, ਕਿਸ ਤਰ੍ਹਾਂ ਦੀ ਜੌਬ ਹੁੰਦੀ ਹੈ। ਤੇ ਕਾਲ ਸੈਂਟਰ ਦੇ ਵਿੱਚ ਮੇਰੀ ਤਕਰੀਬਨ ਤਨਖਾਹ ਉੱਥੇ ਸੱਤ ਹਜ਼ਾਰ ਪਝੱਤਰ ਸੌ ਰੁਪਏ ਜੀ ਸੀ, ਤੇ ਕਾਫੀ ਕੰਮ ਵੀ ਕਰਨਾ ਸੀ ਉੱਥੇ ਪੈਂਦੇ, ਕਾਫੀ ਫਰਸਟ੍ਰੇਸ਼ਨ ਵੀ ਹੁੰਦੀ ਸੀਗੀ ਜੀ। ਤੇ ਅਗਲੀ ਜਿਹੜੀ ਮੈਂ ਆਪਣੀ ਸਾਫਟਵੇਅਰ ਇੰਜੀਨੀਅਰ ਦੀ ਗੱਲ ਕਰਾਂ, ਜੇ ਉਹ ਵਾਲੀ ਨੌਕਰੀ ਦੀ ਗੱਲ ਕਰਾਂ, ਤਾਂ ਮੈਂ ਉਹ ਦੋ ਹਜ਼ਾਰ ਸਤਾਰਾਂ ਦੇ ਵਿੱਚ, ਅਠਾਰਾਂ ਦੇ ਵਿੱਚ ਸ਼ੁਰੂ ਕੀਤੀ ਸੀ, ਤੇ ਉਸ ਟਾਈਮ ਮੇਰੀ ਤਨਖਾਹ ਤਕਰੀਬਨ ਅੱਠ ਹਜ਼ਾਰ ਰੁਪਏ ਸੀਗੀ। ਤੇ ਉਹ ਅੱਠ ਹਜ਼ਾਰ ਰੁਪਏ ਦੇ ਵਿੱਚੋਂ ਮੈਂ ਆਪਣਾ ਖਰਚਾ ਵੀ, ਉਦੋਂ ਨੋਇਡਾ ਦੇ ਵਿੱਚ ਮੈਂ ਰਹਿੰਦਾ ਸੀ ਜੀ, ਤੇ ਅੱਠ ਹਜ਼ਾਰ ਰੁਪਏ ਦੇ ਵਿੱਚੋਂ ਮੈਂ ਆਪਣਾ ਖਰਚਾ ਵੀ ਕਰਦਾ ਸੀ ਜੀ, ਤੇ ਜਿਹੜੇ ਦੋ ਹਜ਼ਾਰ ਪੱਚੀ ਸੌ ਰੁਪਏ ਸਮਥਿੰਗ ਜੋ ਵੀ ਬਚਦੇ ਸੀ, ਉਹ ਮੈਂ ਘਰੇ ਵੀ ਦੇ ਦਿੰਦਾ ਸੀ ਜੀ।
ਕਿਹੜੇ ਸੰਨ ਦੀ ਗੱਲ ਕਰ ਰਹੇ ਹੋ?
ਮੈਂ ਦੋ ਹਜ਼ਾਰ ਅਠਾਰਾਂ ਦੀ ਗੱਲ ਕਰ ਰਿਹਾ ਜੀ, ਅੱਜ ਤੋਂ ਤਕਰੀਬਨ ਛੇ ਸਾਲ ਪਹਿਲਾਂ ਜੀ।
ਉਸ ਤੋਂ ਬਾਅਦ ਫਿਰ?
ਉਸ ਤੋਂ ਬਾਅਦ ਐਵੇਂ ਐਵੇਂ ਨੈਕਸਟ ਅੱਗੇ ਪ੍ਰੋਸੈਸ ਵੱਧਦਾ ਗਿਆ ਜੀ। ਅੱਗੇ ਮੈਂ ਫਿਰ ਮੈਂ ਕੰਪਨੀ ਚੇਂਜ ਕੀਤੀਆਂ, ਤੇ ਕੰਪਨੀ ਚੇਂਜ ਕਰਨ ਦੇ ਨਾਲ ਨਾਲ ਤੁਹਾਡੀ ਕੀ ਸਕਿੱਲਸ ਵੀ ਇੰਪਰੂਵ ਹੁੰਦੀ ਹੈ, ਤੇ ਉਹਦੇ ਨਾਲ ਤੁਹਾਡੀ ਕਰੀਅਰ ਗਰੋਥ ਵੀ ਹੁੰਦੀ ਹੈ ਜੀ। ਤੇ ਇਸ ਤਰ੍ਹਾਂ ਹੀ ਸਿਲਸਿਲਾ ਅੱਗੇ ਅੱਗੇ ਵੱਧਦਾ ਗਿਆ ਜੀ। ਉਹ ਅੱਠ ਹਜ਼ਾਰ ਰੁਪਏ ਤੋਂ ਸਮਥਿੰਗ ਬਾਰਾਂ ਹਜ਼ਾਰ ਰੁਪਏ, ਫਿਰ ਕਦੇ ਤਰਤਾਲੀ ਹਜ਼ਾਰ, ਬੱਤੀ ਹਜ਼ਾਰ, ਤੇ ਲਗਾਤਾਰ ਇੱਧਰ ਹੀ ਮੈਂ ਮਿਹਨਤ ਕਰਦਾ ਗਿਆ, ਤੇ ਅੱਜ ਜੋ ਵੀ ਹੈ, ਤੇ ਅੱਜ ਚੌਵੀ ਲੱਖ ਰੁਪਏ ਦਾ ਪੈਕੇਜ ਲੈ ਰਿਹਾ ਜੀ ਮੈਂ।
ਸਿਮਰਨਜੀਤ ਜੀ, ਇਸ ਮੁਕਾਮ ਤੇ ਪਹੁੰਚਣ ਦੇ ਲਈ ਸਭ ਤੋਂ ਪਹਿਲਾਂ ਤਾਂ ਪਰਿਵਾਰ ਦਾ ਜਿਹੜਾ ਸਹਾਰਾ ਹੁੰਦਾ ਉਹ ਬਹੁਤ ਜ਼ਰੂਰੀ ਹੁੰਦਾ।
ਜੀ ਬਿਲਕੁਲ ਬਿਲਕੁਲ ਜੀ।
ਪਰਿਵਾਰ ਦੀ ਤੁਹਾਨੂੰ ਕਿਸ ਤਰ੍ਹਾਂ ਸਪੋਰਟ ਰਹੀ ਹੈ?
ਪਰਿਵਾਰ ਦੀ ਸਪੋਰਟ ਹਮੇਸ਼ਾ ਹੀ ਰਹੀ ਹੈ ਜੀ। ਮੈਂ ਇੱਕ ਸਧਾਰਨ ਜਿਹੇ ਪਰਿਵਾਰ ਦੇ ਵਿੱਚ ਜਨਮ ਲਿਆ ਸੀ ਜੀ, ਤੇ ਮਾਂ-ਬਾਪ ਮੇਰੇ ਪੜ੍ਹੇ ਲਿਖੇ ਨਹੀਂ ਸੀ ਜੀ, ਬਟ ਸ਼ੁਰੂ ਤੋਂ ਹੀ ਮੈਂ ਮਤਲਬ ਪੜ੍ਹਾਈ ਦੇ ਵਿੱਚ ਕਾਫੀ ਵਧੀਆ ਸੀ ਜੀ, ਅੱਗੇ ਰਹਿੰਦਾ ਸੀਗਾ, ਤੇ ਉਹਨਾਂ ਨੂੰ ਮੈਨੂੰ ਦੇਖ ਕੇ ਇੱਕ ਫੀਲ ਹੁੰਦਾ ਸੀ ਕਿ ਸਾਡਾ ਬੱਚਾ ਕੁਝ ਕਰੇਗਾ ਜੀ। ਤੇ ਉਹਨਾਂ ਨੇ ਕਦੇ ਵੀ ਮੈਨੂੰ, ਕਦੇ ਵੀ ਮੈਂ ਚੀਜ਼ ਮੰਗਣੀ ਜਾਂ ਕਿਸੇ ਵੀ ਤਰ੍ਹਾਂ ਦੇ ਪੈਸੇ ਮੰਗਣੇ, ਤਾਂ ਉਹਨਾਂ ਨੇ ਮੈਨੂੰ ਕਦੇ ਮਨਾ ਨਹੀਂ ਕੀਤਾ ਸੀ ਜੀ। ਤੇ ਉਹ ਚੀਜ਼ਾਂ ਦੇਖ ਕੇ ਥੋੜ੍ਹਾ ਮੈਨੂੰ ਵੀ ਫੀਲ ਹੁੰਦਾ ਸੀ ਕਿ ਠੀਕ ਹੈ ਕਿ ਮਾਂ-ਬਾਪ ਵੀ ਇੰਨੀ ਮਿਹਨਤ ਕਰ ਰਹੇ ਆ, ਤਾਂ ਮੈਂ ਵੀ ਆਪਦੀ ਲਾਈਫ ਦੇ ਵਿੱਚ ਮਿਹਨਤ ਕਰਾਂ ਕਿ ਇਹਨਾਂ ਨੂੰ ਵੀ ਪ੍ਰਾਊਡ ਫੀਲ ਹੋਵੇ।
ਇਸ ਸਾਫਟਵੇਅਰ ਇੰਜੀਨੀਅਰ ਦੀ ਲਾਈਫ ਦੇ ਵਿੱਚ ਤੁਸੀਂ ਕਦਮ ਰੱਖਿਆ, ਕਿਸੇ ਦੋਸਤ ਮਿੱਤਰ ਨੇ ਸਲਾਹ ਦਿੱਤੀ ਸੀ ਕਿ ਜਾਂ ਤੁਸੀਂ ਆਪ ਖੁਦ ਦੇ ਹਿੰਮਤ ਨਾਲ ਹੀ ਇਸ ਇੱਥੋਂ ਤੱਕ ਪਹੁੰਚੇ ਹੋ?
ਹਾਂਜੀ। ਅਹ ਦੇਖੋ ਜੀ, ਵੈਸੇ ਜਿਹੜੀ ਮੇਰੀ ਬੀਟੈਕ ਸੀ ਜੀ, ਉਹ ਮੇਰੀ ਇਸ ਲਾਈਨ ਦੀ ਹੀ ਸੀਗੀ ਜੀ, ਕੰਪਿਊਟਰ ਸਾਇੰਸ ਦੀ, ਤੇ ਉਹਦੇ ਵਿੱਚ ਜਿਹੜੀ ਅਗਲੀ ਲਾਈਨ ਹੁੰਦੀ ਹੈ ਉਹ ਸਾਫਟਵੇਅਰ ਇੰਜੀਨੀਅਰ ਹੀ ਹੁੰਦੀ ਹੈ ਜੀ। ਤੇ ਹਾਂ, ਮੇਰਾ ਇੱਕ ਦੋਸਤ ਸੀ ਨੋਇਡਾ ਦੇ ਵਿੱਚ, ਗਗਨ ਉਹਦਾ ਨਾਮ ਹੈ ਜੀ। ਉਹਨੇ ਮੈਨੂੰ ਇੱਕ ਦਿਨ ਕਾਲ ਕਰੀ, ਤੇ ਉਹ ਤਾਂ ਮੈਂ ਉਹ ਵੀ ਪਹਿਲ ਮੇਰੇ ਤੋਂ ਪਹਿਲਾਂ ਉਹ ਜੌਬ ਕਰ ਰਿਹਾ ਸੀ ਜੀ। ਤਾਂ ਉਹ ਤੋਂ ਥੋੜ੍ਹਾ ਬਹੁਤ ਮੈਂ ਪੁੱਛਿਆ ਜੀ ਇਸ ਇੰਡਸਟਰੀ ਬਾਰੇ, ਤੇ ਉਹਨੇ ਮੈਨੂੰ ਸਭ ਕੁਝ ਦੱਸਿਆ ਇਹਦੇ ਬਾਰੇ। ਤਾਂ ਹਾਂ, ਇੱਕ ਥੋੜ੍ਹਾ ਜਿਹਾ ਮੈਨੂੰ ਗਾਈਡੈਂਸ ਵੀ ਉਹਨਾਂ ਵੱਲੋਂ ਮਿਲੀ ਸੀ ਜੀ।
ਜੇਕਰ ਮੁਸ਼ਕਲਾਂ ਦੀ ਗੱਲ ਕਰੀਏ ਸਫ਼ਰ ਦੇ ਦੌਰਾਨ, ਤਾਂ ਮੁਸ਼ਕਲਾਂ ਕਿੰਨੀਆਂ ਕੁ ਆਈਆਂ ਤੁਹਾਨੂੰ?
ਮੁਸ਼ਕਲਾਂ ਦੇਖੋ ਹਰੇਕ ਇਨਸਾਨ ਦੀ ਲਾਈਫ ਦੇ ਵਿੱਚ ਆਉਂਦੀ ਹੈ ਜੀ, ਤੇ ਮੁਸ਼ਕਲਾਂ ਤਾਂ ਕਾਫੀ ਆਈਆਂ। ਦੇਖੋ, ਫਸਟ ਕੰਪਨੀ ਦੇ ਵਿੱਚ ਮੈਂ ਤਿੰਨ ਚਾਰ ਮਹੀਨੇ ਜੌਬ ਕੀਤੀ ਅਤੇ ਤਿੰਨ ਚਾਰ ਮਹੀਨੇ ਤੋਂ ਬਾਅਦ ਮੈਨੂੰ ਫਾਇਰ ਕਰ ਦਿੱਤਾ ਜੀ, ਇਹ ਕਹਿ ਕੇ ਕਿ ਤੁਹਾਡੀ ਪਰਫੋਰਮੈਂਸ ਨਹੀਂ ਠੀਕ ਹੈ ਜੀ। ਬਟ ਮੈਂ ਕਾਫੀ ਮਿਹਨਤ ਵੀ ਕਰ ਰਿਹਾ ਸੀ ਉੱਥੇ, ਬਟ ਉਹ ਉਹਨਾਂ ਦਾ ਪਰਸਨਲ ਡਿਸੀਜ਼ਨ ਸੀ ਜੀ। ਅਤੇ ਤਿੰਨ ਚਾਰ ਮਹੀਨੇ ਮੈਂ ਜੌਬ ਕੀਤੀ, ਉੱਥੋਂ ਮੈਨੂੰ ਫਾਇਰ ਕਰ ਦਿੱਤਾ ਜੀ। ਅਤੇ ਨੈਕਸਟ ਫਿਰ ਇਹ ਵੀ ਫਿਰ ਮੈਂ ਆਪਣੀ ਮਿਹਨਤ ਕੀਤੀ ਅਤੇ ਅਗਲੀ ਕੰਪਨੀ 'ਚ ਸਵਿਚ ਕੀਤਾ ਜੀ। ਅਤੇ ਮੁਸ਼ਕਿਲਾਂ ਕਾਫੀ ਆਈਆਂ ਜੀ। ਦੇਖੋ, ਪਰਿਵਾਰ ਦੀਆਂ ਮੁਸ਼ਕਿਲਾਂ ਵੀ, ਇੱਕ ਪਰਿਵਾਰ ਨੂੰ ਵੀ ਦੇਖਣਾ ਜੀ ਕਿ ਮਾਂ ਬਾਪ ਕਿਵੇਂ ਮਿਹਨਤ ਕਰ ਰਹੇ ਆ। ਅਤੇ ਫਿਰ ਇੱਕ ਮੇਰੀ ਮਦਰ ਵੀ ਐਕਸਪਾਇਰ ਹੋ ਗਏ ਦੋ ਹਜ਼ਾਰ ਉੱਨੀ ਦੇ ਵਿੱਚ ਵੀ, ਉਹਦਾ ਸਟ੍ਰੈਸ ਵੀ ਸੀਗਾ ਜੀ ਦਿਮਾਗ ਦੇ ਵਿੱਚ। ਅਤੇ ਮੁਸ਼ਕਿਲਾਂ ਕਾਫੀ ਆਈਆਂ ਜੀ ਲਾਈਫ ਦੇ ਵਿੱਚ।
ਫਿਰ ਵੀ ਇੰਨੀਆਂ ਮੁਸ਼ਕਲਾਂ ਦੇ ਆਉਣ ਦੇ ਬਾਵਜੂਦ ਵੀ ਅੱਜ ਤੁਸੀਂ ਆਪਦੇ ਚੰਗੇ ਮੁਕਾਮ ਤੇ ਪਹੁੰਚੇ ਹੋ। ਤਾਂ ਅੱਜ ਕੱਲ੍ਹ ਜੋ ਨੌਜਵਾਨ ਨੇ ਕਈ ਸਰਕਾਰੀ ਨੌਕਰੀਆਂ ਦੇ ਲਈ ਅੱਜ ਕੱਲ੍ਹ ਧਰਨਿਆਂ ਤੇ ਵੀ ਬੈਠਦੇ ਨੇ,
ਹਾਂਜੀ ਹਾਂਜੀ
ਕੁੱਟ ਵੀ ਖਾਂਦੇ ਨੇ, ਫਿਰ ਵੀ ਨਹੀਂ ਨੌਕਰੀਆਂ ਹਾਸਲ ਹੁੰਦੀਆਂ, ਪਰ ਤੁਸੀਂ ਘਰ ਬੈਠ ਕੇ ਅੱਜ ਇਹ ਮੁਕਾਮ ਹਾਸਲ ਕਰਕੇ ਸਮਾਜ ਨੂੰ ਤੁਸੀਂ ਕੀ ਸੁਨੇਹਾ ਦੇਣਾ ਚਾਹੋਗੇ?
ਜੀ। ਸਮਾਜ ਨੂੰ ਦੇਖੋ ਇਹ ਸੁਨੇਹਾ ਦੇਣਾ ਚਾਹੂੰਗਾ ਕਿ ਕਦੇ ਵੀ ਕਿਸੇ ਦੇ ਪਿੱਛੇ ਨਾ ਲੱਗੋ ਜੀ। ਜੇ ਉਹ ਜੌਬ ਕਰ ਰਿਹਾ, ਸਰਕਾਰੀ ਜੌਬ ਕਰ ਰਿਹਾ, ਤੇ ਨਾਟ ਮੀਨਸ ਕਿ ਤੁਸੀਂ ਵੀ ਉਹ ਕਰੋ। ਤੁਸੀਂ ਉਹ ਕਰੋ ਜੋ ਤੁਹਾਨੂੰ ਫੀਲ ਹੁੰਦਾ ਅੰਦਰੋਂ। ਤੁਸੀਂ ਉਹ ਚੀਜ਼ ਕਰੋ ਜੋ ਤੁਹਾਨੂੰ ਲੱਗਦਾ ਕਿ ਮੈਂ ਇਹ ਚੀਜ਼ ਬੈਟਰ ਕਰ ਸਕਦਾ ਜੀ। ਅਤੇ ਸਰਕਾਰੀ ਨੌਕਰੀ ਦੇ ਵਿੱਚ ਦੇਖੋ ਕਰੀਅਰ ਵਧੀਆ ਜੀ, ਠੀਕ ਹੈ, ਮੈਂ ਨਹੀਂ ਕਹਿੰਦਾ ਕਿ ਮਾੜਾ ਕਰੀਅਰ ਹੈ, ਬਟ ਹਾਂ ਉਹਦੇ ਵਿੱਚੋਂ, ਉਸ ਜਾਲ ਦੇ ਵਿੱਚੋਂ ਨਿਕਲਣਾ ਵੀ ਬੜਾ ਜ਼ਰੂਰੀ ਹੈ ਜੀ। ਆਪਣੇ ਇਲਾਕੇ ਦੇ ਵਿੱਚ ਇੰਨੀ ਅਵੇਅਰਨੈਸ ਨਹੀਂ ਹੈ ਜੀ ਇਸ ਇੰਡਸਟਰੀ ਦੀ, ਤਾਂ ਸਰਕਾਰੀ ਨੌਕਰੀ ਤੋਂ ਇਲਾਵਾ ਵੀ ਆਪਾਂ ਸੋਚੀਏ ਤਾਂ ਆਪਾਂ ਅੱਗੇ ਵੀ ਬਹੁਤ ਕੁਛ ਕਰ ਸਕਦੇ ਹਾਂ ਜੀ ਲਾਈਫ ਦੇ ਵਿੱਚ।
ਜੇਕਰ ਤੁਹਾਡੀ ਗੱਲ ਕਰੀਏ ਤਾਂ ਤੁਸੀਂ ਚੰਗੇ ਪੈਸੇ ਲਈ ਗਏ ਸੀ ਇਸ ਕੰਪਨੀ ਦੇ ਵਿੱਚ ਕਿ ਚੰਗੇ ਭਵਿੱਖ ਦੇ ਲਈ ਗਏ ਸੀ?
ਚੰਗੇ ਭਵਿੱਖ ਦੇ ਲਈ ਹੀ, ਕਿਉਂਕਿ ਹਰ ਇੱਕ ਕੋਈ ਚੰਗੇ ਭਵਿੱਖ ਦੇ ਲਈ ਜਾਂਦਾ ਜੀ। ਤਾਂ ਮੈਂ ਆਪਣੀ ਲਾਈਫ ਨੂੰ ਹਮੇਸ਼ਾ ਚੰਗੇ ਫਿਊਚਰ ਲਈ ਦੇਖਿਆ ਜੀ ਕਿ ਕਿੱਥੇ ਆਪਣਾ ਫਿਊਚਰ ਵਧੀਆ ਬਣ ਸਕਦਾ ਜੀ। ਅਤੇ ਉਹ ਹੁਣ ਪੈਸੇ ਵੀ ਨਾਲ ਬਣ ਰਿਹਾ ਤਾਂ ਚਲੋ ਵਧੀਆ ਗੱਲ ਹੈ ਜੀ। ਅਤੇ
ਇਸ ਕੰਪਨੀ ਦੇ ਵਿੱਚ ਤੁਹਾਨੂੰ ਕਿੰਨਾ ਸਮਾਂ ਹੋ ਗਿਆ ਕੰਮ ਕਰਦਿਆਂ ਨੂੰ?
ਇਸ ਕੰਪਨੀ ਦੇ ਵਿੱਚ ਮੈਨੂੰ ਇੱਕ ਸਾਲ ਹੋਣ ਵਾਲਾ ਜੀ। ਅਤੇ ਬਾਕੀ ਜਿਹੜੀ ਮੇਰੇ ਪਿਛਲੇ ਮੈਨੂੰ ਜੇ ਟੋਟਲ ਐਕਸਪੀਰੀਅੰਸ ਦੀ ਗੱਲ ਕਰਾਂ ਤਾਂ ਮੈਨੂੰ ਇਸ ਇੰਡਸਟਰੀ ਦੇ ਵਿੱਚ ਸਾਢੇ ਪੰਜ ਸਾਲ ਹੋ ਚੁੱਕੀ ਹੈ ਜੀ।
ਦਿਮਾਗ ਤਾਂ ਬਹੁਤ ਲੱਗਦਾ ਹੋਣਾ ਇਸ ਕੰਮ ਦੇ ਵਿੱਚ।
ਦਿਮਾਗ ਤਾਂ ਜੀ ਦੇਖੋ ਲੱਗਦਾ ਹੀ ਹੈ ਜੀ, ਹਰੇਕ ਕੰਮ ਦੇ ਵਿੱਚ ਲੱਗਦਾ, ਬਟ ਇਹ ਜਿਹੜਾ ਕੰਮ ਹੈ ਜੀ ਇਹ ਸਮਾਰਟ ਵਰਕ ਹੈ ਜੀ, ਹਾਰਡ ਵਰਕ ਨਹੀਂ ਹੈ ਜੀ। ਹਾਰਡ ਵਰਕ ਵੀ ਹੈ, ਬਟ ਸਮਾਰਟ ਵਰਕ ਇਹ ਹੈ ਕਿ ਤੁਸੀਂ ਆਪਣਾ ਸਾਰਾ ਕੰਮ ਹੈ ਜਿਹੜਾ ਦਿਮਾਗ ਤੋਂ ਕਰਨਾ ਹੈ ਜੀ। ਸਾਰਾ ਦਿਨ ਤੁਹਾਡਾ ਦਿਮਾਗ ਯੂਜ਼ ਹੁੰਦਾ ਰਹਿਣਾ ਜੀ।
ਘਰੇ ਹੀ ਬੈਠ ਕੇ ਕੰਮ ਕਰਦੇ ਹੋ ਕਿ ਜਾਂ ਆਫਿਸ ਵੀ ਜਾਂਦੇ ਹੋ?
ਨਹੀਂ, ਦੇਖੋ ਇਹ ਕੰਪਨੀ ਦੀ ਪਾਲਿਸੀ ਹੈ ਕਿ ਜੇ ਤੁਸੀਂ ਘਰੇ ਬੈਠ ਕੇ ਕੰਮ ਕਰਨਾ ਤਾਂ ਘਰੇ ਵੀ ਕਰ ਸਕਦੇ ਹੋ ਜੀ। ਅਤੇ ਬਾਕੀ ਮੈਂ ਮੋਸਟਲੀ ਘਰੇ ਕੰਮ ਕਰ ਰਿਹਾ ਜੀ, ਕਦੇ ਜ਼ਰੂਰਤ ਪੈਂਦੀ ਹੈ ਤਾਂ ਕਦੇ ਆਫਿਸ ਚਲੇ ਜਾਂਦੇ ਹਾਂ।
ਜੇਕਰ ਗੱਲ ਕਰੀਏ ਫੋਨਾਂ ਦੇ ਸੌਫਟਵੇਅਰ ਤੁਸੀਂ ਤਿਆਰ ਕਰਦੇ ਹੋ, ਕਿਹੜੇ ਕਿਹੜੇ ਤਰੀਕੇ ਦੇ ਸੌਫਟਵੇਅਰ ਤੁਸੀਂ ਅੱਜ ਤੱਕ ਤਿਆਰ ਕਰ ਚੁੱਕੇ ਹੋ ਆਪਦੀ ਜ਼ਿੰਦਗੀ ਦੇ ਵਿੱਚ? ਇੱਕ ਸਾਲ ਦਾ ਸਮਾਂ ਹੋ ਗਿਆ।
ਕਾਫੀ ਤਰ੍ਹਾਂ ਦੇ ਸੌਫਟਵੇਅਰ 'ਤੇ ਮੈਂ ਕੰਮ ਕੀਤਾ ਜੀ। ਜਿਵੇਂ ਕਿ ਆਪਾਂ ਕਿਸੇ ਵੀ ਜਿੱਦਾਂ ਕਿ ਆਪਾਂ ਕਿਸੇ ਕਿਤੇ ਘੁੰਮਣ ਜਾਣਾ ਜੀ, ਹੋਲੀਡੇ ਪੈਕੇਜ ਲੈਣਾ ਜਾਂ ਕੋਈ ਹਨੀਮੂਨ ਪੈਕੇਜ ਲੈਣਾ ਜਾਂ ਕਿਸੇ ਵੀ ਤਰ੍ਹਾਂ ਦਾ ਫੈਮਿਲੀ ਪੈਕੇਜ ਲੈਣਾ, ਕਿਸੇ ਅਦਰ ਕੰਟਰੀਜ਼ 'ਚ ਤੁਸੀਂ ਘੁੰਮਣ ਜਾਣਾ, ਤਾਂ ਉਹ ਪੈਕੇਜ ਤੁਸੀਂ ਉਸ ਐਪਲੀਕੇਸ਼ਨ ਦੇ ਥਰੂ ਲੈ ਸਕਦੇ ਹੋ ਜੀ। ਸਾਰੀ ਇਨਫੋਰਮੇਸ਼ਨ ਕਿ ਉਹਦਾ ਵੈਦਰ ਕੰਡੀਸ਼ਨ ਕੀ ਹੈ ਉਸ ਦੇਸ਼ ਦੇ ਵਿੱਚ, ਮੇਰਾ ਜਾਣਾ ਸਹੀ ਵੀ ਹੈ ਜਾਂ ਨਹੀਂ ਵੀ ਸਹੀ ਹੈ, ਤਾਂ ਹੋਟਲ ਬੁਕਿੰਗ ਵਗੈਰਾ ਸਾਰੀ ਉਸੀ ਤੁਸੀਂ ਉਸ ਐਪਲੀਕੇਸ਼ਨ ਦੇ ਥਰੂ ਕਰ ਸਕਦੇ ਹੋ ਜੀ।
ਤੇ ਅਦਰ ਸੌਫਟਵੇਅਰ ਦੀ ਗੱਲ ਕਰਾਂ ਤਾਂ ਮੈਂ ਕਾਫੀ ਹੋਰ ਸੌਫਟਵੇਅਰ, ਜਿਵੇਂ ਕਿ ਮਨੀ ਐਕਸਚੇਂਜ ਹੋ ਗਿਆ ਜੀ, ਆਪਾਂ ਕਿਸੇ ਵੀ ਤਰ੍ਹਾਂ ਦੀ ਮਨੀ ਐਕਸਚੇਂਜ ਕਰ ਸਕਦੇ ਹਾਂ, dollar to rupees, dinar, anything else. ਤੇ ਹੋਰ ਸੌਫਟਵੇਅਰ ਲਾਈਕ ਜਿਵੇਂ ਕਿ ਤੁਹਾਡੀ ਕੋਈ ਕਾਰ ਹੈ ਜੀ, ਤੁਸੀਂ ਉਹਦੇ ਸਪੇਅਰ ਪਾਰਟਸ ਜੇ ਤੁਹਾਡੇ ਕੋਲ ਪਏ ਹੈ ਜੀ, ਸਪੇਅਰ ਪਏ ਆ, ਤਾਂ ਉਹ ਸਪੇਅਰ ਪਾਰਟ ਨੂੰ ਤੁਸੀਂ ਕਿਸੇ ਨੂੰ ਦੇ ਵੀ ਸਕਦੇ ਹੋ ਜੀ, ਤਾਂ ਉਹਦੇ ਤੋਂ ਲੈ ਵੀ ਸਕਦੇ ਹੋ ਜੀ। ਯਾਨੀ ਕਿ ਇੱਕ ਔਨਲਾਈਨ ਬਿਜ਼ਨਸ ਹੈ ਜੀ, ਤੁਸੀਂ ਆਪਣਾ ਸਮਾਨ ਵੇਚ ਵੀ ਸਕਦੇ ਹੋ ਇਸ ਥਰੂ, ਤੇ ਕੋਈ ਵੀ ਸਮਾਨ ਤੁਸੀਂ ਸਪੇਅਰ ਪਾਰਟਸ ਜਾਂ ਨਵਾਂ ਜਾਂ ਪੁਰਾਣਾ ਖਰੀਦਣਾ ਤਾਂ ਇਸ ਐਪਲੀਕੇਸ਼ਨ ਦੇ ਥਰੂ ਤੁਸੀਂ ਇਹ ਸਭ ਕਰ ਸਕਦੇ ਹੋ।
ਦੱਸਿਆ ਜਾ ਰਿਹਾ ਕਿ ਤੁਸੀਂ ਟ੍ਰੇਨਿੰਗ ਵੀ, ਜਿੱਥੋਂ ਤੱਕ ਤੁਹਾਨੂੰ ਨੌਲੇਜ ਹੈ, ਟ੍ਰੇਨਿੰਗ ਵੀ ਤੁਸੀਂ ਕਈ ਬੱਚਿਆਂ ਨੂੰ ਦੇ ਚੁੱਕੇ ਹੋ।
ਹਾਂਜੀ ਹਾਂਜੀ ਬਿਲਕੁਲ ਜੀ। ਕਈ ਵਾਰੀ ਫੋਨ ਕਾਲਸ ਆਉਂਦੀ ਹੈ ਤੇ ਕਈ ਵਾਰੀ ਕੋਈ ਵੀ ਤਰ੍ਹਾਂ ਦੀ ਗਾਈਡੈਂਸ ਦੀ ਲੋੜ ਹੁੰਦੀ ਹੈ ਤਾਂ ਹਮੇਸ਼ਾ ਉਸ ਨੂੰ ਦੱਸਦੇ ਆ ਜੀ, ਜੋ ਵੀ ਬੱਚਾ ਸਵਾਲ ਕਰਦਾ ਅੱਗੋਂ ਕਿ ਮੇਰੀ ਇਸ ਕਰੀਅਰ ਦੇ ਵਿੱਚ ਗਰੋਥ ਹੈ ਜਾਂ ਨਹੀਂ, ਜਾਂ ਮੈਂ ਕਿਵੇਂ ਸਟਾਰਟ ਕਰਾਂ ਇਸ ਕਰੀਅਰ ਨੂੰ, ਤਾਂ ਹਾਂ ਜੀ, ਕਾਫੀ ਕਾਲਸ ਆਉਂਦੀਆਂ ਤੇ ਉਹਨਾਂ ਨੂੰ ਟ੍ਰੇਨਿੰਗ ਦੇ ਦਿੰਦੇ ਆ ਜੀ।
ਜੇਕਰ ਗੱਲ ਕਰੀਏ ਤਾਂ ਕਿੰਨਾ ਹੀ ਉਮਰ ਸੀ ਤੁਹਾਡੀ ਜਦੋਂ ਤੁਸੀਂ ਇਸ ਮੁਕਾਮ ਨੂੰ ਹਾਸਲ ਕਰਨ ਲਈ ਪਹਿਲਾ ਕਦਮ ਰੱਖਿਆ ਸੀ?
ਜਦੋਂ ਮੈਂ ਇਸ ਕਰੀਅਰ ਨੂੰ ਸਟਾਰਟ ਕੀਤਾ ਸੀ, ਉਸ ਤਕਰੀਬਨ ਮੇਰੀ ਉਮਰ ਬਾਈ ਤੇਈ ਸਾਲ ਸੀ ਜੀ, ਤੇ ਬਾਈ ਤੇਈ ਸਾਲ ਦੇ ਵਿੱਚ ਹੀ ਮੈਂ ਆਪਣੀ ਪਹਿਲੀ ਜੋਬ ਜਿਹੜੀ ਸਟਾਰਟ ਕਰ ਦਿੱਤੀ।
ਜੇਕਰ ਅੱਜ ਦੀ ਕੰਪਨੀ ਦੀ ਗੱਲ ਕਰੀਏ ਤਾਂ ਪ੍ਰੋਪਰ ਤਰੀਕੇ ਨਾਲ ਤੁਹਾਡੇ ਨਾਲ ਪੈਕੇਜ ਹੈ ਇਹਨਾਂ ਦਾ?
ਹਾਂਜੀ ਹਾਂਜੀ, ਇਹ ਆਪਣਾ ਈਅਰਲੀ ਪੈਕੇਜ ਹੁੰਦਾ ਜੀ, ਯਾਨੀ ਕਿ ਇੱਕ ਸਾਲ ਦਾ ਪੈਕੇਜ ਹੁੰਦਾ ਜੀ। ਇੱਕ ਸਾਲ ਦਾ ਜਿੰਨਾ ਕੰਪਨੀ ਤੁਹਾਨੂੰ ਪੈਕੇਜ ਦਿੰਦੀ ਆ, ਉਸ ਨੂੰ ਫਿਰ ਮੰਥਲੀ ਦੇ ਅਕੋਰਡਿੰਗ ਡਿਵਾਈਡ ਹੁੰਦਾ ਜੀ। ਮੰਥਲੀ ਦੇ ਅਕੋਰਡਿੰਗ ਜਿੰਨੀ ਵੀ ਸੈਲਰੀ ਬਣਦੀ ਹੈ ਜਾਂ ਜਿੰਨਾ ਵੀ ਟੈਕਸ ਕਟਿੰਦਾ, ਉਹ ਟੈਕਸ ਵਗੈਰਾ ਕੱਟ ਕੇ ਤੁਹਾਡੀ ਸੈਲਰੀ ਜਿਹੜੀ ਤੁਹਾਡੇ ਅਕਾਊਂਟ ਦੇ ਵਿੱਚ ਆਉਂਦੀ ਹੈ।
ਅੱਜ ਕੱਲ੍ਹ ਕਈ ਨੌਜਵਾਨਾਂ ਦਾ ਹੁੰਦਾ ਕਿ ਫੌਜ ਦੇ ਵਿੱਚ ਭਰਤੀ ਹੋ ਜਾਵੇ, ਪੁਲਿਸ ਦੇ ਵਿੱਚ, ਟੀਚਰਾਂ ਦੇ ਵਿੱਚ, ਟੀਚਰ ਲਾਈਨ ਦੇ ਵਿੱਚ, ਪਰ ਨਹੀਂ ਨੌਕਰੀਆਂ ਮਿਲਦੀਆਂ। ਜੇਕਰ ਪਿੰਡਾਂ ਦੀ ਗੱਲ ਕਰੀਏ ਤਾਂ ਪਿੰਡਾਂ ਦੇ ਵਿੱਚੋਂ ਮੈਂ ਮੇਰੇ ਹਿਸਾਬ ਨਾਲ ਤੁਸੀਂ ਹੋ ਜਿਹੜੇ 'ਸਾਫਟਵੇਅਰ ਇੰਜੀਨੀਅਰ' ਬਣੇ ਹੋ।
ਹਾਂਜੀ ਹਾਂਜੀ ਹਾਂਜੀ।
ਤਾਂ ਕਈ ਵਾਰ ਕੀ ਹੁੰਦਾ ਕਿ ਕਈਆਂ ਬੱਚਿਆਂ ਨੂੰ ਜ਼ਿਆਦਾਤਰ ਨਹੀਂ ਪਤਾ ਹੁੰਦਾ, 'ਸਾਫਟਵੇਅਰ ਇੰਜੀਨੀਅਰ' ਹੀ ਪਤਾ ਹੁੰਦਾ। ਤੇ ਮੈਂ ਚਾਹੂੰਗਾ ਵੀ ਦਰਸ਼ਕਾਂ ਨੂੰ ਤੁਸੀਂ ਮਾੜਾ ਇੰਜੀਨੀਅਰ ਦੀ ਪ੍ਰੋਪਰ ਤਰੀਕੇ ਨਾਲ ਜਾਣਕਾਰੀ ਦਿਓ।
ਜੀ ਜੀ ਬਿਲਕੁਲ। ਦੇਖੋ ਜੀ, 'ਸਾਫਟਵੇਅਰ ਇੰਜੀਨੀਅਰ' ਇੱਕ I T industry ਹੈ, ਇਨਫੋਰਮੇਸ਼ਨ ਟੈਕਨੋਲੋਜੀ ਇੰਡਸਟਰੀ। ਇਹਦੇ ਵਿੱਚ ਕਈ ਤਰ੍ਹਾਂ ਦੀਆਂ ਡੋਮੇਨਸ ਹੁੰਦੀਆਂ ਜੀ, ਕਈ ਤਰ੍ਹਾਂ ਦੇ ਮੰਨ ਮੰਨ ਕੇ ਚਲੋ ਡੈਜ਼ੀਗਨੇਸ਼ਨ ਹੁੰਦੀਆਂ ਜਿਹਨੂੰ ਕਹਿ ਸਕਦੇ ਹਾਂ ਆਪਾਂ, ਜਿਵੇਂ ਫਰੰਟ ਐਂਡ 'ਸਾਫਟਵੇਅਰ ਇੰਜੀਨੀਅਰ' ਹੋ ਗਿਆ ਜੀ, ਬੈਕ ਐਂਡ 'ਸਾਫਟਵੇਅਰ ਇੰਜੀਨੀਅਰ' ਹੋ ਗਿਆ, ਏ ਪੀ ਆਈ ਡਾਕੂਮੈਂਟੇਸ਼ਨ ਹੋ ਗਈ ਜੀ, ਡਿਜ਼ਾਈਨਰ ਹੋ ਗਿਆ, ਤੇ ਇਸ ਤਰ੍ਹਾਂ ਦੇ ਕਈ ਤਰ੍ਹਾਂ ਦੇ ਜਿਹੜੀ ਡੈਜ਼ੀਗਨੇਸ਼ਨ ਹੁੰਦੀ ਹੈ ਜੀ ਇਸ ਲਾਈਨ ਦੇ ਵਿੱਚ।
ਬਾਅਦ 'ਚ ਕਰਦਾ ਥੋੜ੍ਹੀ ਦੇਰ ਰੁਕ ਕੇ,
ਤੇ ਜੇਕਰ ਤੁਸੀਂ ਇਸ ਲਾਈਨ ਦੇ ਵਿੱਚ ਕੋਈ ਵੀ ਬੱਚਾ ਜਾਣਾ ਚਾਹੁੰਦਾ ਜੀ, ਕੋਈ ਵੀ ਇਸ ਨੂੰ ਆਪਣਾ ਕਰੀਅਰ ਬਣਾਉਣਾ ਚਾਹੁੰਦਾ, ਤਾਂ ਉਹਦੇ ਲਈ ਕੋਈ ਤੁਹਾਡੀ ਡਿਗਰੀ ਮੈਟਰ ਨਹੀਂ ਕਰਦੀ, ਤੁਹਾਡੀਆਂ ਸਕਿੱਲਸ ਮੈਟਰ ਕਰਦੀਆਂ ਜੀ।
ਬਾਅਦ 'ਚ ਕਰਦਾ ਥੋੜ੍ਹੀ ਦੇਰ ਬਾਅਦ।
ਤੁਸੀਂ ਇਸ ਲਾਈਨ ਦੇ ਵਿੱਚ ਬੀ ਏ ਤੋਂ ਬਾਅਦ ਵੀ ਜਾ ਸਕਦੇ ਹੋ, ਬੀ ਸੀ ਏ ਤੋਂ ਬਾਅਦ ਵੀ ਜਾ ਸਕਦੇ ਹੋ, ਬੀ ਕੌਮ ਤੋਂ ਬਾਅਦ ਵੀ ਜਾ ਸਕਦੇ ਹੋ, ਜਿਹੜੀ ਵੀ ਮਰਜ਼ੀ ਡਿਗਰੀ ਤੁਸੀਂ ਕੀਤੀ ਹੈ ਜੀ। ਤੇ ਪ੍ਰੋਪਰ ਜੇਕਰ ਤੁਹਾਡੇ ਕੋਲ ਸਕਿੱਲਸ ਹੈ ਜੀ ਇਸ ਲਾਈਨ ਦੇ ਵਿੱਚ, ਤਾਂ ਤੁਸੀਂ ਈਜ਼ੀਲੀ ਆਪਣਾ ਕਰੀਅਰ ਇਸ ਲਾਈਨ ਦੇ ਵਿੱਚ ਬਣਾ ਸਕਦੇ ਹੋ ਜੀ।
ਕੀ ਸਰਕਾਰੀ ਨੌਕਰੀਆਂ ਨਾਲੋਂ ਇਹ ਸੀਨੀਅਰ ਇੰਜੀਨੀਅਰ ਦੀ ਨੌਕਰੀ ਕਰਕੇ ਫਾਇਦਾ ਕਿੰਨਾ ਕੁ ਮੰਨਦੇ ਹੋ?
ਫਾਇਦਾ ਦੇਖੋ, ਫਾਇਦਾ ਤਾਂ ਹੈ ਇਸ ਲਾਈਨ ਦੇ ਵਿੱਚ, ਮਿਹਨਤ ਹੈ ਜੀ ਆਪਣੀ, ਮਿਹਨਤ ਕਰੋਗੇ ਤਾਂ ਫਾਇਦਾ ਤੁਹਾਨੂੰ ਜ਼ਰੂਰ ਮਿਲੇਗਾ ਜੀ।
ਅਗਰ ਵੀਡੀਓ ਦੇਖ ਕੇ ਕੋਈ ਬੱਚਾ ਕਿਸੇ ਵੀ ਤਰ੍ਹਾਂ ਦੀ ਜਾਣਕਾਰੀ ਹਾਸਲ ਕਰਨਾ ਚਾਹੁੰਦਾ ਤਾਂ ਤੁਹਾਨੂੰ ਫੋਨ ਵਗੈਰਾ ਕਰੇ ਤਾਂ ਕੀ ਤੁਸੀਂ ਜਾਣਕਾਰੀ ਦਿਓਗੇ?
ਜੀ ਜੀ ਬਿਲਕੁਲ, ਮੈਂ ਹਮੇਸ਼ਾ ਜਿਹੜੀ ਹਮੇਸ਼ਾ ਨੌਲੇਜ ਦੇਣ ਲਈ ਤਿਆਰ ਹਾਂ ਜੀ। ਠੀਕ ਹੈ ਜੀ, ਕੋਈ ਵੀ ਬੱਚਾ ਅਗਰ ਕਿਸੇ ਵੀ ਵਰਗ ਤੋਂ ਹੈ, ਕੋਈ ਆਪਣਾ ਅਫੋਰਡ ਨਹੀਂ ਕਰ ਸਕਦਾ ਕਿਸੇ ਵੀ ਤਰ੍ਹਾਂ ਦਾ, ਠੀਕ ਹੈ, ਜਿਹਦੇ ਕੋਲ ਪੈਸੇ ਨਹੀਂ ਹੈ ਜਾਂ ਕਿਸੇ ਵੀ ਤਰ੍ਹਾਂ ਦੀ ਕੰਡੀਸ਼ਨ ਹੈ ਬੱਚੇ ਦੀ, ਤਾਂ ਉਹ ਕਦੇ ਵੀ ਮੈਨੂੰ ਕੰਟੈਕਟ ਕਰ ਸਕਦਾ ਤੇ ਮੈਂ ਹਮੇਸ਼ਾ ਕਿਸੇ ਦੀ ਵੀ ਹੈਲਪ ਕਰਨ ਲਈ ਤਿਆਰ ਹਾਂ ਜੀ।
ਸੋ ਗੱਲਬਾਤ ਕਰਵਾਈ ਹੈ ਤੁਹਾਡੀ, ਸੋਰਸਫਿਊਜ ਕੰਪਨੀ ਦੇ ਵਿੱਚ ਕੰਮ ਕਰ ਰਿਹਾ ਹੈ ਇੰਜੀਨੀਅਰ ਦੇ ਤੌਰ ਤੇ, ਸਾਫਟਵੇਅਰ ਇੰਜੀਨੀਅਰ ਨੇ ਸਿਮਰਨਜੀਤ। ਸੋ ਅੱਜ ਕੱਲ੍ਹ ਜਿਹੜੇ ਨੌਜਵਾਨ ਸਰਕਾਰੀ ਨੌਕਰੀਆਂ ਦੇ ਲਈ ਦਰ ਦਰ ਠੋਕਰਾਂ ਖਾ ਰਹੇ ਨੇ, ਧਰਨਿਆਂ ਤੇ ਬੈਠ ਰਹੇ ਨੇ, ਕੋਈ ਟੈਂਕੀਆਂ ਤੇ ਚੜ੍ਹਦਾ ਪਿਆ, ਸੋ ਉਹਨਾਂ ਨੂੰ ਬੇਨਤੀ ਹੈ ਕਿ ਇਹੋ ਜਿਹੀਆਂ ਜਿਹੜੀਆਂ ਨੌਕਰੀਆਂ ਪ੍ਰਾਈਵੇਟ ਅਦਾਰਿਆਂ ਦੀਆਂ, ਤਾਂ ਉਹਨਾਂ ਨੂੰ ਇੱਕ ਵਾਰ ਜ਼ਰੂਰ ਟਰਾਈ ਕੀਤਾ ਜਾਵੇ ਚੰਗੇ ਮੁਕਾਮ ਲਈ। ਤੇ ਆਉਣ ਵਾਲਾ ਜਿਹੜਾ ਤੁਹਾਡਾ ਭਵਿੱਖ ਹੈ, ਇਹਨਾਂ ਕੰਪਨੀਆਂ ਦੇ ਵਿੱਚ ਕੰਮ ਕਰਕੇ ਮੈਂ ਸਮਝਦਾ ਕਿ ਬਹੁਤ ਹੀ ਵਧੀਆ ਭਵਿੱਖ ਤੁਹਾਡਾ ਆਉਣ ਵਾਲਾ ਹੋਵੇਗਾ। ਖਾਸ ਤੌਰ ਤੇ ਜਿਵੇਂ ਸਿਮਰਨਜੀਤ ਦੀ ਗੱਲ ਕੀਤੀ ਹੈ, ਤੁਹਾਡੀ ਗੱਲਬਾਤ ਕਰਵਾਈ ਹੈ ਕਿ ਇਹਨਾਂ ਦਾ ਚੌਵੀ ਲੱਖ ਰੁਪਈਏ ਦਾ ਪੈਕੇਜ ਹੈ, ਜੋ ਕੰਪਨੀ ਸਾਲਾਨਾ ਇਹਨਾਂ ਨੂੰ ਚੌਵੀ ਲੱਖ ਰੁਪਈਆ ਦਿੰਦੀ ਹੈ। ਤਾਂ ਮੈਂ ਸਮਝਦਾ ਵੀ ਇੰਨਾ ਪੈਸਾ ਤੇ ਰੁਤਬਾ, ਜੇਕਰ ਗੱਲ ਕਰੀਏ ਕੰਮ ਦੀ ਤਾਂ ਘਰ ਬੈਠ ਕੇ ਬਾਈ ਹੁਣੀ ਕੰਮ ਕਰਦੇ ਨੇ, ਤਾਂ ਇਸ ਤੋਂ ਵਧੀਆ ਕਿਤੇ ਵੀ ਕੋਈ ਮੇਰੇ ਹਿਸਾਬ ਨਾਲ ਤਾਂ ਕੰਮ ਨਹੀਂਗਾ। ਸੋ ਬਹੁਤ ਬਹੁਤ ਤੁਹਾਡਾ ਧੰਨਵਾਦ। Azz News24 ਦੇ ਨਾਲ ਮੈਂ ਜਸਵਿੰਦਰ ਬੋਪਾਰਾਏ, mandiroranwali।